ਹਾਲ ਦੇ ਲਈ ਇਸ ਟ੍ਰੀਟੀ ਦੇ ਉੱਪਰ ਬ੍ਰੇਕ ਲਗਾ ਦਿੱਤੀ ਗਈ ਹੈ। ਇਸ ਦਾ ਅਸਰ ਲੰਬਾ ਹੋਏਗਾ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਇਹਨਾਂ ਨਦੀਆਂ ਦੇ ਉੱਪਰ ਦੋਹਾਂ ਮੁਲਕਾਂ ਦੇ ਬਹੁਤ ਸਾਰੇ ਪ੍ਰੋਜੈਕਟ ਨੇ, ਉਹ ਚਲਾਏ ਜਾਂਦੇ ਨੇ ਤੇ ਬਹੁਤ ਸਾਰੇ ਪ੍ਰੋਜੈਕਟ ਚਲਾਉਣ ਦੀ ਇਸ ਦੇ ਵਿੱਚ ਪਲੈਨਿੰਗ ਵੀ ਕੀਤੀ ਜਾ ਰਹੀ ਸੀ। ਤਾਂ ਇਸ ਦਾ ਮਤਲਬ ਕਿ ਇੰਡਸ ਵਾਟਰ ਟ੍ਰੀਟੀ ਦੇ ਉੱਪਰ ਫਿਲਹਾਲ ਰੋਕ ਲਗਾ ਦਿੱਤੀ ਗਈ, ਇੱਕ ਵੱਡਾ ਝਟਕਾ ਪਾਕਿਸਤਾਨ ਨੂੰ ਦਿੱਤਾ ਗਿਆ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰੀਏ, ਅਟਾਰੀ ਬਾਰਡਰ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੀ ਅਟਾਰੀ ਬਾਰਡਰ ਹੈ, ਆਈਸੀਪੀ ਚੈੱਕ ਪੋਸਟ ਜਿਹਨੂੰ ਕਿਹਾ ਜਾਂਦਾ ਹੈ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਬਹੁਤ ਜ਼ਿਆਦਾ ਸੈਂਸਿਟਿਵ ਟੌਪਿਕ ਬਣ ਚੁੱਕਿਆ ਹੈ ਪਹਿਲਗਾਮ ਹਮਲਾ। ਜਿਹੜਾ ਹਮਲਾ ਹੋਇਆ ਪਹਿਲਗਾਮ ਦੇ ਅੰਦਰ, ਮਕਬੂਜ਼ਾ ਕਸ਼ਮੀਰ ਦੇ ਅੰਦਰ, ਅਸੀਂ ਬਹੁਤ ਜ਼ਿਆਦਾ ਮੁਜ਼ੰਮਤ ਕਰਨੇ ਆ ਤੇ ਦਿਲੀ ਦੁੱਖ ਹੈ। ਕਿਸੇ ਵੀ ਇਨਸਾਨ ਦੀ ਜਾਨ ਲੈਣਾ ਬਹੁਤ ਵੱਡਾ ਜੁਰਮ ਹੈ। ਇਨਸਾਨੀਅਤ ਦਾ ਖਤਮ ਕਰਨਾ, ਕਿਸੇ ਵੀ ਇਨਸਾਨ ਨੂੰ, ਬੇਗੁਨਾਹ ਇਨਸਾਨ ਨੂੰ ਮਾਰਨਾ ਪੂਰੀ ਇਨਸਾਨੀਅਤ ਨੂੰ ਖਤਮ ਕਰਨ ਦੇ ਬਰਾਬਰ ਹੈ। ਤੇ ਮੈਂ ਭਰਪੂਰ ਮਜ਼ੰਮਤ ਕਰਨਾ ਵਾਂ ਕਿ ਉਹ ਚਾਹੇ ਹਮਲਾ ਲਹਿੰਦੇ ਪੰਜਾਬ ਦੇ ਅੰਦਰ ਹੋਏ, ਚੜ੍ਹਦੇ ਪੰਜਾਬ ਦੇ ਅੰਦਰ ਹੋਏ, ਦੁਨੀਆ ਦੇ ਕਿਸੇ ਵੀ ਮੁਲਕ ਦੇ ਅੰਦਰ ਹੋਏ, ਮੈਂ ਭਰਪੂਰ ਮਜ਼ੰਮਤ ਕਰਨਾ ਵਾਂ। ਦਹਿਸ਼ਤਗਰਦੀ ਦੇ ਅਸੀਂ ਭਰਪੂਰ ਖਿਲਾਫ ਹਾਂ ਤੇ ਸਾਡੀ ਕੋਈ ਵੀਡੀਓ ਦਾ ਇੰਜ ਦਾ ਮਤਲਬ ਨਹੀਂ ਹੈਗਾ ਕਿ ਅਸੀਂ ਕਿਸੇ ਬੰਦੇ ਨੂੰ ਟਾਰਗੇਟ ਕਰੀਏ ਤੇ ਜਾਂ ਅਸੀਂ ਪੋਲਿਟਿਕਸ ਖੇਲੀਏ। ਇਹ ਚੀਜ਼ਾਂ ਸਿਆਸਤਦਾਨਾਂ ਨੂੰ ਹੀ ਸੂਟ ਕਰਦੀਆਂ ਨੇ ਤੇ ਉਹ ਸੋ ਕਾਲਡ ਪੋਲਿਟਿਕਸ ਕਰਦੇ ਵੀ ਨੇ। ਅਸੀਂ ਦੇਖਦੇ ਹਾਂ ਕਿ ਜਦੋਂ ਵੀ ਇੰਜ ਦੀ ਚੀਜ਼ ਪੈਦਾ ਹੋਈ ਹੈ, ਕਿਸੇ ਜਗ੍ਹਾ ਤੇ ਹਮਲਾ ਹੋਇਆ ਹੈ, ਗੋਦੀ ਮੀਡੀਆ, ਨਰਿੰਦਰ ਮੋਦੀ ਦੀ ਹਮੇਸ਼ਾ ਇਹ ਖੁਆਇਸ਼ ਰਹੀ ਹੈ, ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਆਵਾਮ ਨੂੰ ਇੰਜ ਦੇ ਕੋਈ ਨਾ ਕੋਈ ਇੰਜ ਦੀ ਚੀਜ਼ ਕਰੋ ਕਿ ਆਵਾਮ ਦੀ ਜਿਹੜੀ ਤਵੱਜੋ ਹੈ ਉਹ ਸਾਡੇ ਵੱਲ ਆਈ ਜਾਵੇ। ਹਰ ਬੰਦਾ ਜਾਣਦਾ ਹੈ ਕਿ ਦੋ ਹਜ਼ਾਰ ਸਤਾਈ ਦੇ ਅੰਦਰ ਇਲੈਕਸ਼ਨ ਹੋਣ ਜਾ ਰਹੇ ਨੇ ਤੇ ਪੰਜਾਬ ਦੇ ਅੰਦਰ ਜਿਹੜਾ ਬੰਦਾ ਜਿੱਤਣ ਜਾ ਰਿਹਾ ਹੈ, ਪੰਜਾਬ ਦੀ ਜਿਹੜੀ ਆਵਾਮ ਸਪੋਰਟ ਕਰ ਰਹੀ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਕਰ ਰਹੀ ਹੈ। ਅਸੀਂ ਬੜੀ ਅੱਛੀ ਤਰ੍ਹਾਂ ਜਾਣਦੇ ਹਾਂ ਸੀਐਮ ਪੰਜਾਬ ਜਿਹੜਾ ਹੈ ਭਗਵੰਤ ਸਿੰਘ ਮਾਨ, ਉਹਨੇ ਕੀ ਕੀ ਕੀਤਾ ਹੈ ਪੰਜਾਬ ਦੇ ਨਾਲ ਤੇ ਇਸ ਚੀਜ਼ ਨੂੰ ਵੀ ਪੋਲਿਟਿਕਸ ਦੇ ਨਾਮ ਤੋਂ ਖੇਲਿਆ ਜਾ ਰਿਹਾ ਹੈ ਤੇ ਜਿੰਨਾ ਵੀ ਮੁੱਦਾ ਹੈ, ਜਿੰਨੇ ਜਿੰਨਾ ਵੀ ਕਸੂਰ ਹੈ, ਉਹ ਸਾਰਾ ਪਾਕਿਸਤਾਨ ਦੀ ਤਰਫ ਪਾਇਆ ਜਾ ਰਿਹਾ ਹੈ ਕਿ ਇਸ ਹਮਲੇ ਦੇ ਅੰਦਰ ਪਾਕਿਸਤਾਨ ਮੁਲੱਵਿਸ ਸੀ। ਟੋਟਲੀ ਚੀਜ਼ਾਂ ਗਲਤ ਨੇ। ਗੋਦੀ ਮੀਡੀਆ ਆਪਣੇ ਤਰੀਕੇ ਦੇ ਨਾਲ ਆਪਣੇ ਤਰੀਕੇ ਦੇ ਨਾਲ ਚੀਜ਼ਾਂ ਪੋਰਟਰੇ ਕਰ ਰਿਹਾ ਹੈ ਤੇ ਪੰਜਾਬ ਦੇ ਅੰਦਰ ਬੈਠ ਕੇ ਇੰਡੀਆ ਦੇ ਬਹੁਤ ਜ਼ਿਆਦਾ ਜਰਨਲਿਸਟ ਉਹ ਇਹ ਚੀਜ਼ ਨੂੰ ਮੰਨ ਵੀ ਰਹੇ ਨੇ ਕਿ ਭਾਰਤ ਜਿਹੜਾ ਹੈ, ਜਿਹੜਾ ਗੋਦੀ ਮੀਡੀਆ ਹੈ, ਉਹ ਪ੍ਰੋਪੋਗੰਡੇ ਕਰ ਰਿਹਾ ਹੈ ਤੇ ਪਾਕਿਸਤਾਨ ਨੂੰ ਇਸ ਚੀਜ਼ ਦੇ ਅੰਦਰ ਇਨਵੋਲਵ ਕੀਤਾ ਜਾ ਰਿਹਾ ਹੈ, ਪੰਜਾਬ ਦਾ ਪਾਣੀ ਬੰਦ ਕੀਤਾ ਜਾ ਰਿਹਾ ਹੈ। ਇਹਦਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਹੈ ਉਹ ਪੰਜਾਬੀਆਂ ਨੂੰ ਹੋਏਗਾ, ਉਹ ਕਿਸਾਨਾਂ ਨੂੰ ਹੋਏਗਾ। ਭਾਰਤ ਦੇ ਜਿਹੜੇ ਤਾਲੁਕਾਤ ਨੇ ਪਾਕਿਸਤਾਨ ਦੇ ਨਾਲ, ਉਹ ਟੋਟਲੀ ਖਰਾਬ ਹੋਣ ਜਾ ਰਹੇ ਨੇ ਤੇ ਮਜ਼ੀਦ ਖਰਾਬ ਹੋਣਗੇ। ਲੇਕਿਨ ਪਾਕਿਸਤਾਨ ਵੱਲੋਂ ਇੱਕ ਅੱਛਾ ਕਦਮ ਚੁੱਕਿਆ ਗਿਆ ਕਿ ਅੜਤਾਲੀ ਘੰਟਿਆਂ ਦੇ ਅੰਦਰ ਜਿਹੜੇ ਹਿੰਦੂ ਵਗੈਰਾ ਨੇ, ਜਿਹੜੇ ਪਾਕਿਸਤਾਨ ਦੇ ਅੰਦਰ ਆਏ ਨੇ ਇੰਡੀਆ ਤੋਂ ਲੋਕ, ਉਹਨਾਂ ਨੂੰ ਪਾਕਿਸਤਾਨ ਵਾਪਸ ਇੰਡੀਆ ਦੇ ਅੰਦਰ ਘੱਲਿਆ ਜਾ ਰਿਹਾ ਹੈ। ਲੇਕਿਨ ਜਿਹੜੇ ਸਿੱਖ ਸਰਦਾਰ, ਸਾਡੇ ਸਿੱਖ ਭਰਾ, ਪੰਜਾਬੀ ਭਰਾ, ਸਿੱਖ ਯਾਤਰੀ ਸਾਡੇ ਆਏ ਨੇ, ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ, ਪੰਜਾ ਸਾਹਿਬ ਆਏ ਨੇ, ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਆਪਣਾ ਵੀਜ਼ਾ ਪੂਰਾ ਕਰੋ ਤੇ ਫਿਰ ਤੁਸੀਂ ਜਾਓ ਆਪਣੇ ਮੁਲਕ। ਇਸ ਮੁਤੱਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਜੀ ਹਾਂ, ਨਵੀਂ ਦਿੱਲੀ ਤੋਂ ਖਬਰ ਇਹੀ ਹੈ ਕਿ ਜੋ ਪਹਿਲਗਾਮ ਹਮਲਾ ਹੋਇਆ, ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਵੱਡੇ ਫੈਸਲੇ ਲਏ ਨੇ, ਵੱਡੇ ਫੈਸਲੇ ਲਏ ਨੇ ਪਾਕਿਸਤਾਨ ਦੇ ਖਿਲਾਫ। ਇਹਨਾਂ ਫੈਸਲਿਆਂ ਦਾ ਜੋ ਵਿਚਾਰ ਵਟਾਂਦਰਾ ਕੀਤਾ ਗਿਆ ਸੀ, ਉਹ ਅੱਜ ਸ਼ਾਮ ਨੂੰ ਛੇ ਵਜੇ ਪ੍ਰਧਾਨ ਮੰਤਰੀ ਦੀ ਪ੍ਰਧਾਨਗੀ ਦੇ ਹੇਠ ਇੱਕ ਮੀਟਿੰਗ ਹੋਈ ਸੀ, Cabinet Committee for Security C C S meeting ਹੋਈ ਸੀ, ਜਿਸ ਦੇ ਵਿੱਚ ਕਿ ਡਿਫੈਂਸ ਮਿਨਿਸਟਰ, ਹੋਮ ਮਿਨਿਸਟਰ, ਇਸ ਤੋਂ ਇਲਾਵਾ ਤੇ ਅਜੀਤ ਡੋਵਾਲ ਜੋ ਕਿ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਇਹਨਾਂ ਸਾਰਿਆਂ ਨੇ ਮੀਟਿੰਗ ਕੀਤੀ। ਉਸ ਤੋਂ ਬਾਅਦ ਵਿਦੇਸ਼ ਮੰਤਰਾਲੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਤੋਂ ਬਾਅਦ ਕੁਝ ਅਹਿਮ ਜੋ ਫੈਸਲੇ ਲਏ ਗਏ ਨੇ, ਉਹਨਾਂ ਦੇ ਬਾਰੇ ਜਾਣੂ ਕਰਵਾਇਆ ਗਿਆ। ਇਹਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੰਧੂ ਜਲ ਸਮਝੌਤਾ ਜੋ ਹੈ, ਉਸ ਨੂੰ ਫਿਲਹਾਲ ਦੇ ਲਈ ਸਸਪੈਂਡ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਵੱਡੀ ਗੱਲ ਇਹ ਹੈ ਕਿ ਜੋ ਅਟਾਰੀ ਵਾਘਾ ਸਰਹੱਦ ਹੈ, ਉਸ ਨੂੰ ਵੀ ਤਤਕਾਲ ਪ੍ਰਭਾਵ ਦੇ ਨਾਲ ਬੰਦ ਕਰ ਦਿੱਤਾ ਗਿਆ ਹੈ, ਇਹ ਵੀ ਖਬਰ ਹੈ। ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਪਾਕਿਸਤਾਨੀਆਂ ਦੇ ਵੀਜ਼ੇ ਰੱਦ ਕਰਨ ਦਾ ਫੈਸਲਾ ਲਿਆ ਗਿਆ ਹੈ। ਜਿਨ੍ਹਾਂ ਲੋਕਾਂ ਦੇ ਵੀਜ਼ੇ ਲੱਗੇ ਹੋਏ ਨੇ, ਉਹ ਰੱਦ ਹੋ ਜਾਣਗੇ, ਅੱਗੇ ਤੋਂ ਕੋਈ ਵੀਜ਼ਾ ਨਹੀਂ ਲੱਗੇਗਾ। ਇਸ ਤੋਂ ਇਲਾਵਾ ਜੋ ਪਾਕਿਸਤਾਨ ਦੀ ਐਮਬੈਸੀ ਹੈ ਦਿੱਲੀ ਦੇ ਵਿੱਚ, ਉਹ ਵੀ ਬੰਦ ਕੀਤੀ ਜਾਏਗੀ। ਸੱਤ ਦਿਨਾਂ ਦੇ ਅੰਦਰ ਅੰਦਰ ਜੋ ਹਾਈ ਕਮਿਸ਼ਨ ਹਾਈ ਕਮਿਸ਼ਨਰ ਨੇ ਪਾਕਿਸਤਾਨ ਦੇ, ਉਹ ਮੁਲਕ ਛੱਡ ਕੇ ਪਾਕਿਸਤਾਨ ਵਾਪਸ ਜਾਣਗੇ। ਅੜਤਾਲੀ ਘੰਟੇ ਦੇ ਅੰਦਰ ਅੰਦਰ ਜੋ ਵੀ ਪਾਕਿਸਤਾਨੀ ਹਿੰਦੁਸਤਾਨ ਦੇ ਵਿੱਚ ਨੇ, ਉਹਨਾਂ ਨੂੰ ਮੁਲਕ ਛੱਡਣਾ ਪਏਗਾ। ਤਾਂ ਇਸ ਤਰ੍ਹਾਂ ਦੇ ਵੱਡੇ ਫੈਸਲੇ ਅੱਜ ਕੈਬਨਿਟ ਕਮੇਟੀ ਫੋਰ ਸਿਕਿਉਰਿਟੀ ਦੇ ਵਿੱਚ ਲਏ ਗਏ ਨੇ। ਇਸ ਤੋਂ ਬਾਅਦ ਦਾ ਇਸ ਦਾ ਅਸਰ ਕੀ ਹੋਏਗਾ, ਇਹ ਵੀ ਦੱਸਣਾ ਹੋਏਗਾ। ਪਰ ਤੁਹਾਨੂੰ ਦੱਸੀਏ ਕਿ ਇਹ ਸਾਰਾ ਫੈਸਲਾ ਲਿਆ ਕਿਉਂ ਗਿਆ। ਇਹ ਫੈਸਲਾ ਲਿਆ ਗਿਆ ਪਹਿਲਗਾਮ ਦੇ ਵਿੱਚ ਜਦੋਂ ਅਟੈਕ ਕੀਤਾ ਗਿਆ ਬੰਦੂਕਧਾਰੀਆਂ ਦੇ ਵੱਲੋਂ, ਜਿਸ ਦੇ ਵਿੱਚ ਛੱਬੀ ਲੋਕਾਂ ਦੀ ਮੌਤ ਹੋਈ। ਉਸ ਦੇ ਵਿੱਚ ਇੱਕ ਲੈਫਟੀਨੈਂਟ ਸੀ, ਉਸ ਦੇ ਵੀ ਮੌਤ ਹੋਈ। ਇਸ ਤੋਂ ਇਲਾਵਾ ਮਰਨ ਮਰਨ ਵਾਲਿਆਂ ਦੇ ਵਿੱਚ ਕੁਝ ਵਿਦੇਸ਼ੀ ਵੀ ਸ਼ਾਮਲ ਸੀ। ਇਸ ਘਟਨਾ ਤੋਂ ਬਾਅਦ ਜੋ ਅੱਤਵਾਦੀਆਂ ਦਾ ਕੰਮ ਹੈ, ਉਸ ਨੂੰ ਲੈ ਕੇ ਪੂਰੇ ਮੁਲਕ ਦੇ ਵਿੱਚ, ਪੂਰੇ ਦੁਨੀਆ ਦੇ ਵਿੱਚ ਨਿਖੇਧੀ ਕੀਤੀ ਜਾ ਰਹੀ ਸੀ। ਤੇ ਇਸ ਤੋਂ ਇਲਾਵਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਦੇਸ਼ ਦੌਰੇ ਤੇ ਸੀ, ਉਹਨਾਂ ਨੇ ਆਪਣਾ ਦੌਰਾ ਰੱਦ ਕੀਤਾ ਵਿਚਾਲੇ ਹੀ ਤੇ ਵਾਪਸ ਆਏ। ਉਸ ਤੋਂ ਬਾਅਦ ਇਹ ਮੀਟਿੰਗ ਕੀਤੀ ਗਈ ਤੇ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਲਿਆ ਗਿਆ। ਹੁਣ ਤੁਹਾਨੂੰ ਇੱਕ ਇੱਕ ਕਰਕੇ ਦੱਸਦੇ ਹਾਂ ਕਿ ਇਹਨਾਂ ਫੈਸਲਾ ਦਾ ਮਤਲਬ ਕੀ ਹੋਇਆ। ਸਭ ਤੋਂ ਪਹਿਲੀ ਗੱਲ, ਇੰਡਸ ਵਾਟਰ ਟ੍ਰੀਟੀ ਜੋ ਕਿ ਫਿਲਹਾਲ ਦੇ ਲਈ ਸਸਪੈਂਡ ਕਰ ਦਿੱਤੀ ਗਈ ਹੈ। ਤੁਹਾਨੂੰ ਯਾਦ ਹੋਏਗਾ, ਜੇਕਰ ਤੁਸੀਂ ਥੋੜਾ ਬਹੁਤ ਪੜ੍ਹਨ ਲਿਖਣ ਦੇ ਵਿੱਚ ਰੁਚੀ ਰੱਖਦੇ ਹੋ, ਤਾਂ ਉਸ ਦੇ ਮੁਤਾਬਕ ਪਿਛਲੇ ਸਾਲਾਂ ਦੇ ਵਿੱਚ ਪਾਕਿਸਤਾਨੀ ਅਧਿਕਾਰੀਆਂ ਤੇ ਹਿੰਦੁਸਤਾਨੀ ਅਧਿਕਾਰੀਆਂ ਦੀ ਲੰਬੀ ਲੰਬੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਜਿਸ ਦੇ ਵਿੱਚ ਇੰਡੋਸ ਇੰਡਸ ਵਾਟਰ ਟ੍ਰੀਟੀ ਦੇ ਉੱਪਰ ਗੱਲਬਾਤ ਹੁੰਦੀ ਰਹੀ ਹੈ। ਇੰਡਸ ਵਾਟਰ ਟ੍ਰੀਟੀ ਦਾ ਮਤਲਬ ਇਹ ਹੋਇਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਗੁਜ਼ਰ ਕੇ ਵਹਿਣ ਵਾਲੀਆਂ ਜਿਹੜੀਆਂ ਨਦੀਆਂ ਨੇ, ਉਹਨਾਂ ਦੇ ਪਾਣੀ ਦੇ ਉੱਪਰ ਕਿਸ ਤਰ੍ਹਾਂ ਅਧਿਕਾਰ ਹੋਏਗਾ, ਕਿਹੜੇ ਪ੍ਰੋਜੈਕਟ ਲੱਗਣਗੇ, ਕਿਸ ਤਰ੍ਹਾਂ ਇਹਦੇ ਪਾਣੀ ਦੀ ਵੰਡ ਹੋਏਗੀ। ਇਹਨਾਂ ਸਾਰੇ ਮਾਮਲਿਆਂ ਦੇ ਉੱਪਰ ਵਾਰ-ਵਾਰ ਚਰਚਾ ਕੀਤੀ ਜਾ ਰਹੀ ਸੀ। ਉੱਨੀ ਸੌ ਸੱਠ ਦੇ ਵਿੱਚ ਇਹ ਟ੍ਰੀਟੀ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਬਹੁਤ ਸਾਰੇ ਮਤਭੇਦ ਸੀ, ਜਿਨ੍ਹਾਂ ਦੇ ਉੱਪਰ ਗੱਲਬਾਤ ਹੁੰਦੀ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੰਡਸ ਵਾਟਰ ਟ੍ਰੀਟੀ ਦੇ ਉੱਪਰ ਇਸ ਇਸ ਟ੍ਰੀਟੀ ਨੂੰ ਸਸਪੈਂਡ ਕਰਨ ਦਾ ਮਤਲਬ ਇਸ ਦੇ ਜੋ ਅਸਰ ਨੇ, ਇਹ ਬਹੁਤ ਦੂਰ ਦੇ ਹੋ ਸਕਦੇ ਨੇ। ਇਸ ਨੂੰ ਹਜੇ ਵੀ ਸਮਝਣਾ ਬਾਕੀ ਹੈ, ਐਕਸਪਰਟਸ ਤੋਂ ਸਮਝਣਾ ਬਾਕੀ ਹੈ ਕਿ ਇਸ ਦਾ ਮਤਲਬ ਕੀ ਹੋਏਗਾ, ਇਸ ਦਾ ਅਸਰ ਕੀ ਹੋਏਗਾ। ਪਰ ਇੰਡਸ ਵਾਟਰ ਟ੍ਰੀਟੀ ਦੇ ਬਾਰੇ ਥੋੜਾ ਬਹੁਤ ਤੁਹਾਨੂੰ ਦੱਸਦੇ ਚੱਲੀਏ ਤੁਹਾਡੀ ਸਮਝ ਦੇ ਹਿਸਾਬ ਨਾਲ। ਤੇ ਇੰਡਸ ਵਾਟਰ ਟ੍ਰੀਟੀ ਹੈ ਕੀ ਅਸਲ ਦੇ ਵਿੱਚ? ਇਸ ਦਾ ਮਤਲਬ ਇਹ ਹੋਇਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿਹੜੀਆਂ ਨਦੀਆਂ ਵਹਿੰਦੀਆਂ ਨੇ, ਉਹੀ ਇੰਡਸ ਵਾਟਰ ਟ੍ਰੀਟੀ ਦੇ ਤਹਿਤ ਤਹਿਤ ਜਾਣੀਆਂ ਜਾਂਦੀਆਂ ਨੇ। ਇਹਨਾਂ ਨਦੀਆਂ ਦੇ ਪਾਣੀ ਦੇ ਉੱਪਰ ਕਿਸ ਦਾ ਅਧਿਕਾਰ ਹੋਏਗਾ, ਕਿੰਨੇ ਪਰਸੈਂਟ ਅਧਿਕਾਰ ਹੋਏਗਾ, ਇਸ ਨੂੰ ਹੀ ਲੈ ਕੇ ਇੰਡਸ ਵਾਟਰ ਟ੍ਰੀਟੀ ਬਣਾਈ ਗਈ ਸੀ ਉੱਨੀ ਸੌ ਸੱਠ ਦੇ ਵਿੱਚ।
ਤਾਂ ਇਸ ਦਾ ਮਤਲਬ ਇਹ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਇੰਡਸ ਸਿਸਟਮ ਹੈ, ਮਤਲਬ ਕਿ ਜਿਹੜੀਆਂ ਨਦੀਆਂ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਵਹਿੰਦੀਆਂ ਨੇ, ਜੋ ਪੰਜਾਬ ਦੇ ਵਿੱਚ ਵੀ ਹੋ ਕੇ ਗੁਜ਼ਰਦੀਆਂ ਨੇ, ਕੁਝ ਹਿਮਾਚਲ 'ਚ ਹੋ ਕੇ ਗੁਜ਼ਰਦੀਆਂ ਨੇ, ਬਾਕੀ ਪਾਕਿਸਤਾਨੀ ਪੰਜਾਬ ਵਾਲੇ ਇਲਾਕੇ 'ਚੋਂ ਗੁਜ਼ਰਦੀਆਂ ਨੇ, ਉਹਨਾਂ ਦਾ ਮਤਲਬ ਇਹ ਹੋਇਆ ਕਿ ਜਿਹੜੀਆਂ ਨਦੀਆਂ ਭਾਰਤ ਦੇ ਵਿੱਚ ਹੁੰਦੀਆਂ ਨੇ, ਉਹ ਨਦੀਆਂ ਨੇ ਜਿਵੇਂ ਰਾਵੀ, ਬਿਆਸ, ਸਤਲੁਜ, ਇਹਨਾਂ ਨਦੀਆਂ ਦੇ ਪਾਣੀ ਦੇ ਉੱਪਰ ਭਾਰਤ ਦਾ ਪੂਰਨ ਅਧਿਕਾਰ ਹੈ। ਪਰ ਜਿਹੜੀਆਂ ਨਦੀਆਂ ਪਾਕਿਸਤਾਨ ਦੇ ਵਿੱਚ ਵਹਿੰਦੀਆਂ ਨੇ, ਜਿਹ 'ਚ ਸਿੰਧ ਨਦੀ ਹੈ, ਚਨਾਬ ਨਦੀ ਹੈ, ਜਿਹਲਮ ਨਦੀ ਹੈ, ਇਹਨਾਂ ਨਦੀਆਂ ਦੇ ਉੱਪਰ ਪਾਕਿਸਤਾਨ ਦਾ ਪੂਰਾ ਪੂਰਾ ਕੰਟਰੋਲ ਹੈ। ਇਸ ਦਾ ਮਤਲਬ ਇਹ ਹੋਇਆ ਕਿ ਇਹਨਾਂ ਨਦੀਆਂ ਦਾ ਪਾਣੀ ਪਾਕਿਸਤਾਨ ਵਰਤ ਸਕਦਾ ਹੈ। ਭਾਰਤ ਵੱਲੋਂ ਜਿਹੜੀਆਂ ਨਦੀਆਂ ਵਹਿ ਕੇ ਪਾਕਿਸਤਾਨ ਦੇ ਅੰਦਰ ਦਾਖਲ ਹੁੰਦੀਆਂ ਨੇ, ਉਹਨਾਂ ਦਾ ਪਾਣੀ ਵੀ ਪਾਕਿਸਤਾਨ ਵਰਤ ਸਕਦਾ ਹੈ। ਇਸੇ ਨੂੰ ਲੈ ਕੇ ਰੇੜਕਾ ਕਾਫੀ ਸਾਲਾਂ ਤੋਂ ਚੱਲਦਾ ਆ ਰਿਹਾ ਸੀ। ਇਸੇ ਕਰਕੇ ਇੰਡਸ ਵਾਟਰ ਟ੍ਰੀਟੀ ਦੀ ਗੱਲਬਾਤ ਕੀਤੀ ਜਾਂਦੀ ਸੀ। ਇਸ ਦਾ ਮਤਲਬ ਇਹ ਹੋਇਆ ਕਿ ਪਾਕਿਸਤਾਨ ਇਹਨਾਂ ਸਾਰੀਆਂ ਨਦੀਆਂ ਦਾ ਕੁੱਲ ਮਿਲਾ ਕੇ ਅੱਸੀ ਫੀਸਦ ਜਿਹੜਾ ਪਾਣੀ ਹੈ ਉਹ ਵਰਤ ਸਕਦਾ ਹੈ, ਭਾਰਤ ਦੇ ਹਿੱਸੇ ਵੀਹ ਫੀਸਦ ਪਾਣੀ ਆਉਂਦਾ ਹੈ। ਇਸ ਦਾ ਮੋਟਾ ਦਾ ਮਤਲਬ ਇਹ ਹੋਇਆ। ਪਰ ਹੁਣ ਜੋ ਵਾਰ-ਵਾਰ ਇਹ ਗੱਲ ਉੱਠਦੀ ਸੀ ਕਿ ਜਦੋਂ ਵੀ ਅੱਤਵਾਦ ਹੁੰਦਾ ਹੈ, ਪਾਣੀ ਅਤੇ ਖੂਨ ਇਕੱਠੇ ਨਹੀਂ ਵਗ ਸਕਦੇ, ਇਸ ਦੀ ਚਰਚਾ ਵਾਰ-ਵਾਰ ਹੁੰਦੀ ਸੀ ਤੇ ਅੱਜ ਇਸ ਚਰਚਾ ਦੇ ਉੱਪਰ ਹੋਰ ਵੀ ਸਿਆਸਤ ਗਰਮਾ ਗਈ ਹੈ ਤੇ ਹੋਰ ਵੀ ਇਸ ਦੇ ਉੱਪਰ ਐਕਸਪਰਟਸ ਆਪਣੀ ਰਾਏ ਦੇਣਗੇ ਕਿ ਪਾਣੀ ਅਤੇ ਖੂਨ ਇਕੱਠੇ ਵਗੇਗਾ ਕਿ ਨਹੀਂ। ਪਹਿਲਗਾਮ ਦੇ ਵਿੱਚ ਜੋ ਅਟੈਕ ਹੋਇਆ, ਜੋ ਖੂਨ ਵਗਾਇਆ ਗਿਆ, ਉਸ ਤੋਂ ਬਾਅਦ ਪਾਣੀ ਵਹਿਣ ਤੇ ਵੀ ਰੋਕ ਲੱਗੇਗੀ ਕਿ ਨਹੀਂ ਲੱਗੇਗੀ, ਇਸ ਦਾ ਅਸਰ ਕੀ ਹੋਏਗਾ? ਇੰਟਰਨੈਸ਼ਨਲ ਲਾਜ਼ ਵੀ ਇਸ ਦੇ ਵਿੱਚ ਸ਼ਾਮਲ ਹੁੰਦੇ ਨੇ, ਵਿਦੇਸ਼ੀ ਜੋ ਕਾਨੂੰਨ ਲਾਗੂ ਹੁੰਦੇ ਨੇ, ਜੋ ਇਸ ਦੇ ਵਿੱਚ ਯੂਐਨਓ ਦੇ ਕਾਨੂੰਨ ਲਾਗੂ ਹੁੰਦੇ ਨੇ, ਇਹ ਸਭ ਕੁਝ ਦੀ ਚਰਚਾ ਹੋਏਗੀ। ਪਰ ਫਿਲਹਾਲ ਦੇ ਲਈ ਇਸ ਟ੍ਰੀਟੀ ਦੇ ਉੱਪਰ ਬ੍ਰੇਕ ਲਗਾ ਦਿੱਤੀ ਗਈ ਹੈ। ਇਸ ਦਾ ਅਸਰ ਲੰਬਾ ਹੋਏਗਾ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਇਹਨਾਂ ਨਦੀਆਂ ਦੇ ਉੱਪਰ ਦੋਹਾਂ ਮੁਲਕਾਂ ਦੇ ਬਹੁਤ ਸਾਰੇ ਪ੍ਰੋਜੈਕਟ ਨੇ, ਉਹ ਚਲਾਏ ਜਾਂਦੇ ਨੇ ਤੇ ਬਹੁਤ ਸਾਰੇ ਪ੍ਰੋਜੈਕਟ ਚਲਾਉਣ ਦੀ ਇਸ ਦੇ ਵਿੱਚ ਪਲੈਨਿੰਗ ਵੀ ਕੀਤੀ ਜਾ ਰਹੀ ਸੀ। ਤਾਂ ਇਸ ਦਾ ਮਤਲਬ ਕਿ ਇੰਡਸ ਵਾਟਰ ਟ੍ਰੀਟੀ ਦੇ ਉੱਪਰ ਫਿਲਹਾਲ ਰੋਕ ਲਗਾ ਦਿੱਤੀ ਗਈ, ਇੱਕ ਵੱਡਾ ਝਟਕਾ ਪਾਕਿਸਤਾਨ ਨੂੰ ਦਿੱਤਾ ਗਿਆ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰੀਏ, ਅਟਾਰੀ ਬਾਰਡਰ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੀ ਅਟਾਰੀ ਬਾਰਡਰ ਹੈ, ਆਈਸੀਪੀ ਚੈੱਕ ਪੋਸਟ ਜਿਹਨੂੰ ਕਿਹਾ ਜਾਂਦਾ ਹੈ, ਇੰਟੀਗ੍ਰੇਟਿਡ ਚੈੱਕ ਪੋਸਟ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਇਸ ਦੇ ਰਾਹੀਂ ਇੱਕ ਕੋਰੀਡੋਰ ਬਣਾਇਆ ਗਿਆ ਹੈ, ਜਿਸ ਦੇ ਵਿੱਚ ਇੱਕ ਪਾਸੇ ਤੁਸੀਂ ਦੇਖਿਆ ਹੋਵੇਗਾ ਕਿ ਜੋ ਪਾਕਿਸਤਾਨ ਵਾਲੇ ਪਾਸਿਓਂ ਲੋਕ ਇੱਧਰ ਆਉਂਦੇ ਨੇ ਤੇ ਹਿੰਦੁਸਤਾਨ ਵਾਲੇ ਪਾਸਿਓਂ ਲੋਕ ਪਾਕਿਸਤਾਨ ਵਿੱਚ ਦਾਖਲ ਹੁੰਦੇ ਨੇ, ਇੱਕ ਤਾਂ ਉਹ ਪਾਸਾ ਹੈ ਪੈਸੇਜ ਜਿਸ ਤੋਂ ਲੋਕ ਲੰਘਦੇ ਨੇ। ਇਸ ਤੋਂ ਇਲਾਵਾ ਜਿਹੜੀ ਚੈੱਕ ਪੋਸਟ ਹੈ, ਇੰਟੀਗ੍ਰੇਟਿਡ ਚੈੱਕ ਪੋਸਟ, ਉਹ ਵੀ ਫਿਲਹਾਲ ਦੇ ਲਈ ਬੰਦ ਕਰ ਦਿੱਤੀ ਗਈ ਹੈ। ਮਤਲਬ ਇਹ ਹੋਇਆ ਕਿ ਲੋਕਾਂ ਦੀ ਆਵਾਜਾਈ ਤਾਂ ਰੁਕੇਗੀ ਹੀ ਰੁਕੇਗੀ, ਜੋ ਵਪਾਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਹੁੰਦਾ, ਜਿੰਨਾ ਕੁ ਵੀ ਹੁੰਦਾ ਉਹ, ਔਰ ਜੋ ਅਫਗਾਨਿਸਤਾਨ ਵਾਲੇ ਪਾਸਿਓਂ ਵਾਇਆ ਪਾਕਿਸਤਾਨ ਹੋ ਕੇ ਹਿੰਦੁਸਤਾਨ ਆਂਦਾ ਹੈ ਜਾਂ ਹਿੰਦੁਸਤਾਨ ਦਾ ਜੋ ਵੀ ਮਾਲ ਜਾਂਦਾ ਹੈ ਵਾਇਆ ਪਾਕਿਸਤਾਨ ਹੋ ਕੇ ਅਫਗਾਨਿਸਤਾਨ ਜਾਂ ਹੋਰ ਮਿਡਲ ਈਸਟ ਕੰਟਰੀਆਂ ਦੇ ਵਿੱਚ ਜਾਂਦਾ ਹੈ, ਉਹ ਸਭ ਦੇ ਉੱਪਰ ਬ੍ਰੇਕ ਲੱਗੇਗੀ। ਯਾਨੀ ਇੱਕ ਵੱਡਾ ਫੈਸਲਾ ਉਹਨਾਂ ਲੋਕਾਂ ਦੇ ਉੱਪਰ ਵੀ ਅਸਰ ਪਾਏਗਾ ਜੋ ਵਪਾਰ ਦੇ ਰਾਹੀਂ ਆਪਣੀ ਰੋਜ਼ੀ ਰੋਟੀ ਕਮਾਉਂਦੇ ਸੀ, ਜਾਂ ਇਸ ਇਕਨੋਮੀ ਦੇ ਉੱਪਰ ਵੀ ਸੱਟ ਵੱਜੇਗੀ ਜੋ ਭਾਰਤ ਪਾਕਿਸਤਾਨ ਦੇ ਵਿਚਾਲੇ ਇਸ ਪੋਸਟ ਦੇ ਰਾਹੀਂ ਹੁੰਦਾ ਸੀ ਵਪਾਰ ਤੇ ਬਾਕੀ ਮਿਡਲ ਈਸਟ ਦੀਆਂ ਕੰਟਰੀਆਂ ਨਾਲ ਹੁੰਦਾ ਸੀ। ਇਸ ਦੇ ਉੱਪਰ ਫਿਲਹਾਲ ਲਈ ਰੋਕ ਲਗਾ ਦਿੱਤੀ ਗਈ ਹੈ। ਇਹ ਸਭ ਤੋਂ ਵੱਡਾ ਫੈਸਲਾ ਇਹ ਵੀ ਇੱਕ ਉਸ ਦੇ ਵਿੱਚ ਇਸ ਮੀਟਿੰਗ ਤੋਂ ਬਾਅਦ ਲਿਆ ਗਿਆ। ਇਸ ਤੋਂ ਬਾਅਦ ਪਾਕਿਸਤਾਨੀ ਜੋ ਭਾਰਤ ਦੇ ਵਿੱਚ ਨੇ, ਉਹਨਾਂ ਦਾ ਵੀਜ਼ਾ ਤੁਰੰਤ ਪ੍ਰਭਾਵ ਨਾਲ ਰੱਦ ਕਰ ਦਿੱਤਾ ਗਿਆ ਹੈ। ਯਾਨੀ ਕਿ ਜੋ ਲੋਕ ਪਾਕਿਸਤਾਨ ਦੇ ਵਸਨੀਕ ਨੇ, ਪਾਕਿਸਤਾਨ ਦੇ ਸਿਟੀਜ਼ਨ ਨੇ, ਇਸ ਸਮੇਂ ਭਾਰਤ ਦੇ ਵਿੱਚ ਮੌਜੂਦ ਨੇ, ਭਾਰਤੀ ਧਰਤੀ ਦੇ ਉੱਪਰ ਮੌਜੂਦ ਨੇ, ਉਹਨਾਂ ਦਾ ਵੀਜ਼ਾ ਕੈਂਸਲ ਕਰ ਦਿੱਤਾ ਗਿਆ ਹੈ। ਅੜਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ ਹੈ ਕਿ ਅੜਤਾਲੀ ਘੰਟੇ ਦੇ ਵਿੱਚ ਤੁਸੀਂ ਹਿੰਦੁਸਤਾਨ ਦੀ ਸਰਜ਼ਮੀਨ ਛੱਡ ਕੇ ਆਪਣੇ ਮੁਲਕ ਪਾਕਿਸਤਾਨ ਵਾਪਸ ਪਰਤ ਜਾਓ। ਇਹ ਅਲਟੀਮੇਟਮ ਸੁਣਾ ਦਿੱਤਾ ਗਿਆ ਹੈ। ਇਸ ਤੋਂ ਬਾਅਦ ਜਿਨ੍ਹਾਂ ਲੋਕਾਂ ਕੋਲ, ਪਾਕਿਸਤਾਨ ਦੇ ਲੋਕਾਂ ਕੋਲ ਭਾਰਤ ਆਉਣ ਦਾ ਵੀਜ਼ਾ ਲੱਗਿਆ ਹੈ, ਹਜੇ ਆਉਣਾ ਹੈ ਜਾਂ ਆ ਚੁੱਕੇ ਨੇ, ਉਹਨਾਂ ਦਾ ਵੀਜ਼ਾ ਕੈਂਸਲ ਕਰ ਦਿੱਤਾ ਗਿਆ ਹੈ। ਯਾਨੀ ਜੋ ਲੋਕ ਤਿਆਰੀ ਕਰੀ ਬੈਠੇ ਸੀ ਕਿ ਪਾਕਿਸਤਾਨ ਤੋਂ ਹਿੰਦੁਸਤਾਨ ਜਾਵਾਂਗੇ, ਜੋ ਪਾਕਿਸਤਾਨੀਆਂ ਨੇ, ਉਹਨਾਂ ਦਾ ਵੀਜ਼ਾ ਕੈਂਸਲ ਕਰ ਦਿੱਤਾ, ਕਿਸੇ ਵੀ ਤਰ੍ਹਾਂ ਦਾ ਵੀਜ਼ਾ ਹੈ। ਯਾਨੀ ਕਿ ਪਾਕਿਸਤਾਨੀਆਂ ਦੇ ਹਿੰਦੁਸਤਾਨ ਵਿੱਚ ਨੋ ਐਂਟਰੀ। ਜੋ ਪਾਕਿਸਤਾਨੀ ਹਿੰਦੁਸਤਾਨ ਵਿੱਚ ਰਹਿੰਦੇ ਨੇ, ਉਹਨਾਂ ਨੂੰ ਅੜਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ ਕਿ ਤੁਸੀਂ ਪਾਕਿਸਤਾਨ ਆਪਣੇ ਮੁਲਕ ਵਾਪਸ ਪਰਤ ਜਾਓ, ਭਾਰਤ ਦੀ ਸਰਜ਼ਮੀਨ ਅੜਤਾਲੀ ਘੰਟੇ ਦੇ ਅੰਦਰ ਛੱਡ ਦਿਓ। ਇਸ ਤੋਂ ਬਾਅਦ ਇਸ ਤੋਂ ਬਾਅਦ ਜੋ ਵੱਡੀ ਗੱਲ ਹੋਰ ਵੀ ਹੈ ਕਿ ਦਿੱਲੀ ਸਥਿਤ ਜੋ ਪਾਕਿਸਤਾਨ ਦੀ ਐਮਬੈਸੀ ਹੈ, ਉਸ ਦੇ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਤੁਸੀਂ ਇੱਥੇ ਜੋ ਤੁਹਾਡੀ ਨਫਰੀ ਹੈ ਉਸ ਨੂੰ ਘਟਾਓ ਤੇ ਸੱਤ ਦਿਨਾਂ ਦੇ ਅੰਦਰ ਅੰਦਰ ਤੁਸੀਂ ਪਾਕਿਸਤਾਨ ਦੀ ਜੋ ਐਮਬੈਸੀ ਹੈ ਭਾਰਤ ਦੇ ਵਿੱਚ, ਉਹ ਛੱਡ ਕੇ ਆਪਣੇ ਮੁਲਕ ਚਲੇ ਜਾਓ ਵਾਪਸ। ਯਾਨੀ ਕਿ ਜੋ ਹਾਈ ਕਮਿਸ਼ਨਰ ਨੇ ਪਾਕਿਸਤਾਨ ਦੇ, ਉਹ ਵਾਪਸ ਜਾਣਗੇ, ਸੱਤ ਦਿਨਾਂ ਦਾ ਸਮਾਂ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਮੈਂ ਇਹ ਚੀਜ਼ ਕਹਿਣਾ ਚਾਹਾਂਗਾ ਆਪਣੇ ਪੰਜਾਬੀ ਭਰਾਵਾਂ ਨੂੰ, ਆਪਣੇ ਸਿੱਖਾਂ ਭਰਾਵਾਂ ਨੂੰ। ਤੇ ਸਿੱਖ ਮੁਸਲਮ ਭਾਈਚਾਰੇ ਦੀ ਅਸੀਂ ਹਮੇਸ਼ਾ ਗੱਲ ਕੀਤੀ ਹੈ। ਸਿੱਖਾਂ ਨੇ ਮੁਸਲਮਾਨਾਂ ਨੂੰ ਸਪੋਰਟ ਕੀਤਾ ਹੈ, ਮੁਸਲਮਾਨਾਂ ਨੇ ਵੀ ਸਿੱਖਾਂ ਨੂੰ ਸਪੋਰਟ ਕੀਤਾ, ਲੇਕਿਨ ਇਹ ਵਾਲੀ ਜਿਹੜੀ ਸਿਚੁਏਸ਼ਨ ਬਣ ਗਈ ਹੈ, ਇਹਦੇ ਅੰਦਰ ਪਾਕਿਸਤਾਨ ਇਨਵੋਲਵ ਨਹੀਂ ਹੈਗਾ। ਪਹਿਲਗਾਮ ਹਮਲੇ ਦੀ ਅਸੀਂ ਭਰਪੂਰ ਮਜ਼ੱਮਤ ਕਰਨੇ ਆ। ਤੇ ਤੁਸੀਂ ਦੇਖੋ, ਇੰਜ ਦੇ ਹਮਲੇ ਪਾਕਿਸਤਾਨ ਦੇ ਅੰਦਰ ਵੀ ਆਏ ਦਿਨ ਹੁੰਦੇ ਰਹਿੰਦੇ ਨੇ। ਪਿਛਲੇ ਦਿਨਾਂ ਅਸੀਂ ਦੇਖਿਆ ਇੱਕ ਟ੍ਰੇਨ ਹਾਈਜੈਕ ਹੋਈ ਤੇ ਉਹਦੇ ਅੰਦਰ ਕਾਫੀ ਜ਼ਿਆਦਾ ਲੋਕ ਸ਼ਹੀਦ ਵੀ ਹੋਏ, ਕਾਫੀ ਜ਼ਿਆਦਾ ਫੌਜੀ ਜਿਹੜੇ ਸੀ ਉਹ ਵੀ ਸ਼ਹੀਦ ਕੀਤੇ ਗਏ। ਲੇਕਿਨ ਪਾਕਿਸਤਾਨ ਦਾ ਜਿਹੜਾ ਮੀਡੀਆ ਹੈ, ਉਹਨੇ ਕਦੀ ਵੀ ਇੰਜ ਦੀ ਚੀਜ਼ ਨਹੀਂ ਕੀਤੀ ਕਿ ਭਾਰਤ ਨੂੰ ਜਾਂ ਗੋਦੀ ਮੀਡੀਆ ਨੂੰ ਇਨਵੋਲਵ ਕੀਤਾ ਹੋਵੇ ਜਾਂ ਸਿੱਧਾ ਟਾਰਗੇਟ ਕੀਤਾ ਹੋਵੇ ਬਿਨਾਂ ਸਬੂਤ ਤੇ ਕਿ ਤੁਸੀਂ ਇਹ ਚੀਜ਼ਾਂ ਕੀਤੀਆਂ ਨੇ। ਲੇਕਿਨ ਜਦੋਂ ਵੀ ਇਲੈਕਸ਼ਨਾਂ ਦਾ ਟਾਈਮ ਆਉਂਦਾ ਹੈ, ਮੋਦੀ ਸਰਕਾਰ, ਗੋਦੀ ਮੀਡੀਆ ਇੰਜ ਦੇ ਪ੍ਰੋਪੋਗੰਡੇ ਕਰਨਾ ਸ਼ੁਰੂ ਕਰ ਦਿੰਦਾ ਹੈ, ਹਮਲੇ ਖੁਦ ਕਰਵਾਓ, ਸਾਰੀਆਂ ਚੀਜ਼ਾਂ ਖੁਦ ਕਰੋ, ਲੇਕਿਨ ਉਸ ਤੋਂ ਬਾਅਦ ਜਿਹੜਾ ਰੈਪਰਕਸ਼ਨ ਨੇ ਉਹ ਤੁਸੀਂ ਪਾਕਿਸਤਾਨ ਤੇ ਸਾਰੇ ਇਲਜ਼ਾਮ ਪਾ ਦਿਓ ਤੇ ਪਾਕਿਸਤਾਨ ਦੇ ਨਾਲ ਜਿਹੜੇ ਕੀਤੇ ਗਏ ਜਿੰਨੇ ਵੀ ਤੁਹਾਡੇ ਮੁਆਹਿਦੇ ਨੇ ਉਹ ਖਤਮ ਕਰ ਦਿਓ। ਸਿੰਧ ਤਾਸ ਮੁਆਹਿਦਾ ਖਤਮ ਕਰ ਦਿੱਤਾ ਗਿਆ। ਪਾਕਿਸਤਾਨ ਨੇ ਵੀ ਇਹ ਚੀਜ਼ ਤੇ ਐਕਸ਼ਨ ਲਈ, ਆਪਣੀ ਸਪੇਸ ਦੇਣ ਤੋਂ ਮਨਾ ਕਰ ਦਿੱਤਾ ਹੈ। ਪਾਕਿਸਤਾਨ ਨੇ ਵੀ ਸਖਤ ਕਦਮ ਲਏ ਨੇ। ਅਬ ਬਾਰਡਰ, ਜਿੰਨੇ ਵੀ ਬਾਰਡਰ ਨੇ, ਵਾਹਗਾ ਬਾਰਡਰ ਬੰਦ ਕਰ ਦਿੱਤਾ ਗਿਆ ਹੈ। ਤੇ ਲੇਕਿਨ ਇਹ ਚੀਜ਼ਾਂ ਬਹੁਤ ਗਲਤ ਜਾ ਰਹੀਆਂ ਨੇ, ਇਹ ਤੁਹਾਡੇ ਤਾਲੁਕਾਤ ਮਜ਼ੀਦ ਖਰਾਬ ਕਰਨ ਜਾ ਰਹੇ ਨੇ ਤੇ ਇਹ ਚੀਜ਼ਾਂ ਨੂੰ ਕੰਟਰੋਲ ਕਰਨਾ ਚਾਹੀਦਾ। ਇਲੈਕਸ਼ਨ ਤੋਂ ਪਹਿਲੇ ਇੰਜ ਦੀਆਂ ਮੁਹਿੰਮ ਚਲਾਉਣਾ, ਲੋਕਾਂ ਦਾ ਮਾਈਂਡ ਆਪਣੀ ਤਰਫ ਕਰਨਾ, ਅਸੀਂ ਲੋਕ ਇੰਜ ਦੇ ਹੈਗੇ ਆ ਮੁਹਿੱਬੇ ਵਤਨ। ਅਗਰ ਕੋਈ ਇੰਡੀਆ ਦੇ ਅੰਦਰ ਰਹਿੰਦਾ, ਉਹ ਵੀ ਆਪਣੇ ਵਤਨ ਨਾਲ ਪਿਆਰ ਕਰਦਾ। ਅਗਰ ਕੋਈ ਪਾਕਿਸਤਾਨ ਦੇ ਨਾਲ ਪਾਕਿਸਤਾਨ ਦੇ ਅੰਦਰ ਰਹਿੰਦਾ, ਉਹ ਵੀ ਆਪਣੇ ਮੁਲਕ ਨੂੰ ਪਿਆਰ ਕਰਦਾ ਹੈ। ਲੇਕਿਨ ਇਨਸਾਨ ਦੀ ਜਿਹੜੀ ਸੋਚ ਹੈ, ਉਹਨੂੰ ਸੋਚਣਾ ਚਾਹੀਦਾ ਹੈ ਕਿ ਹਰ ਇਲੈਕਸ਼ਨ ਤੋਂ ਪਹਿਲੇ ਅਗਰ ਕੋਈ ਇੰਜ ਦੀ ਚੀਜ਼ ਕਰੇ, ਪੋਲਿਟਿਕਸ ਖੇਲੇ, ਤੇ ਇਨਸਾਨ ਨੂੰ ਸਮਝ ਆ ਜਾਂਦੀ ਹੈ। ਸਾਨੂੰ ਪਤਾ ਹੈ ਕਿ ਜਦੋਂ ਵੀ ਇਲੈਕਸ਼ਨ ਹੋਏ ਨੇ, ਗੋਦੀ ਮੀਡੀਆ ਨੇ ਇੰਜ ਦੀਆਂ ਚੀਜ਼ਾਂ ਕੀਤੀਆਂ ਨੇ ਤੇ ਆਵਾਮ ਦੀ ਅਟਰੈਕਸ਼ਨ ਆਪਣੇ ਵੱਲ ਕਰਕੇ ਹਮੇਸ਼ਾ ਇਲੈਕਸ਼ਨ ਜਿੱਤੇ ਨੇ। ਤੇ ਇੰਡੀਆ ਦੇ ਅੰਦਰ ਬੈਠੇ ਫੌਜੀ ਵੀ ਇਹ ਚੀਜ਼ ਨੂੰ ਤਰਦੀਦ ਕਰ ਰਹੇ ਨੇ ਕਿ ਇਹਦੇ ਅੰਦਰ ਪਾਕਿਸਤਾਨ ਸ਼ਾਮਿਲ ਨਹੀਂ ਸੀ, ਪ੍ਰੋਪੋਗੰਡੇ ਕੀਤੇ ਜਾ ਰਹੇ ਨੇ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।